ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਬਣਾਏਗੀ ਸਰਕਾਰ? ਦੋ ਹਜ਼ਾਰ ਸਤਾਈ ਨੂੰ ਲੈ ਕੇ ਪੰਜਾਬ ਦੇ ਵਿੱਚ ਅੱਜ ਤੋਂ ਹੀ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ ਆਪਣੀ ਤਿਆਰੀ, ਜੋ ਕਿ ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਉੱਥੇ ਹੀ ਬੀਜੇਪੀ ਵੀ ਪਿੱਛੇ ਨਹੀਂ। ਬੀਜੇਪੀ ਵੱਲੋਂ ਵੀ ਜੋ ਪੰਜਾਬ ਵਿੱਚ ਸਰਕਾਰ ਬਣਾਉਣ ਦਾ ਇਹ ਦਾਅ ਖੇਡਿਆ ਜਾ ਰਿਹਾ ਹੈ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ ਉਸੇ ਤਰ੍ਹਾਂ ਹੀ ਪੰਜਾਬ ਵਿੱਚ ਹੋਵੇਗਾ, ਜੋ ਪੰਜਾਬ ਦੇ ਵਿੱਚ ਬੀਜੇਪੀ ਵੀ ਸਰਕਾਰ ਬਣਾ ਸਕਦੀ ਏ। ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਣਗੀਆਂ ਤੇ ਕਿਹੜੀ ਪਾਰਟੀ ਬਹੁਮਤ ਨਾਲ ਸਰਕਾਰ ਬਣਾਵੇਗੀ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਤੇ ਸਿਮਟ ਜਾਵੇਗੀ। ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਕਿ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਰਾਜਨੀਤੀ ਦੇ ਤੌਰ ਤੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਅੱਜ ਭਾਵੇਂ ਪੰਜਾਬ ਵਿੱਚ ਇੱਕ ਪਾਸੇ ਹੜ੍ਹ ਆਏ ਹੋਏ ਨੇ, ਪਰ ਅੱਜ ਵੱਖ-ਵੱਖ ਪਾਰਟੀਆਂ ਇਹਨਾਂ ਹੜ੍ਹਾਂ ਦੇ ਵਿੱਚ ਆਪਣੀਆਂ ਵੋਟਾਂ ਨੂੰ ਲੈ ਕੇ ਆਪਣੀ ਰਾਜਨੀਤੀ ਕਰ ਰਹੇ ਨੇ। ਜੋ ਪਾਰਟੀਆਂ ਦੇ ਲੀਡਰ ਜਾ ਕੇ ਲੋਕਾਂ ਦੇ ਨਾਲ ਫੋਟੋਆਂ ਖਿਚਵਾ ਰਹੇ ਨੇ, ਲੋਕਾਂ ਨਾਲ ਮਦਦ ਕਰ ਰਹੇ ਨੇ, ਭਾਵੇਂ ਉਹ ਆਮ ਲੋਕ ਜਾ ਕੇ ਆਪਣੇ ਸੋਈ ਸਮੱਗਰੀ ਲੈ ਕੇ ਜਾਂਦੇ ਨੇ ਤੇ ਲੀਡਰ ਅੱਗੇ ਖੜ੍ਹੇ ਹੁੰਦੇ ਨੇ, ਉਹ ਫੋਟੋ ਖਿਚਵਾਉਂਦੇ ਨੇ ਤੇ ਉਹ ਆਪਣੇ ਮੀਡੀਆ ਦੇ ਵਿੱਚ ਜਾ ਕੇ ਜਿਹੜਾ ਕਿ ਫੋਟੋਆਂ ਪਾ ਕੇ ਵਾਹ ਵਾਹ ਖੱਟਦੇ ਨੇ। ਸੋ ਸਾਰੀਆਂ ਪਾਰਟੀਆਂ ਅੱਜ ਜੋ ਪੰਜਾਬ ਦੇ ਵਿੱਚ ਆਉਣ ਵਾਲਾ ਦੋ ਹਜ਼ਾਰ ਸਤਾਈ ਨੂੰ ਦੇਖ ਰਹੀਆਂ ਨੇ। ਦੋ ਹਜ਼ਾਰ ਸਤਾਈ ਦਾ ਜਿਹੜਾ ਕਿ ਸਭ ਤੋਂ ਮੇਨ ਟੀਚਾ ਇਹ ਮੰਨਿਆ ਜਾ ਰਿਹਾ ਹੜ੍ਹਾਂ ਨੂੰ ਲੈ ਕੇ, ਜੋ ਅੱਜ ਅੱਠ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ, ਮਾਝਾ, ਦੁਆਬਾ ਤੇ ਮਾਲਵਾ। ਇਸ ਦੇ ਵਿੱਚ ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ ਤੇ ਨਾਲ ਹੀ ਬੀਜੇਪੀ ਤੇ ਨਵੀਂ ਬਣੀ ਖੇਤਰੀ ਪਾਰਟੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵਾਲੀ, ਇਹ ਸਾਰੀਆਂ ਹੀ ਪਾਰਟੀਆਂ ਵੱਧ ਤੋਂ ਵੱਧ ਜੋ ਆਪਣੇ ਵੱਲੋਂ ਲੋਕਾਂ ਦੀ ਸਹਾਇਤਾ ਕਰ ਰਹੀਆਂ ਨੇ ਔਰ ਲੋਕਾਂ ਦੇ ਵਿੱਚ ਜਾ ਕੇ ਜੋ ਉਹਨਾਂ ਦੇ ਸਹਾਈ ਹੋ ਰਹੀਆਂ ਨੇ। ਪਰ ਇੱਕੋ ਇੱਕ ਟੀਚਾ ਹੈ ਦੋ ਹਜ਼ਾਰ ਸਤਾਈ। ਟੋਟਲ ਪੰਜਾਬ ਦੀਆਂ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ, ਮਾਲਵਾ ਸਾਰਾ ਹੀ ਜੋ ਬਠਿੰਡਾ, ਮਾਨਸਾ ਤੋਂ ਲੈ ਕੇ ਅੱਜ ਬਾਰਡਰ ਪੱਟੀ ਵਾਲੇ ਪਾਸੇ ਨੂੰ ਆ ਰਿਹਾ ਹੈ। ਜਿਹੜੇ ਲੀਡਰ ਜਿਹੜੇ ਕਦੇ ਇਹਨਾਂ ਨੇ ਸਾਰ ਨਹੀਂ ਲਈ ਸੀ, ਉਹ ਵੀ ਅੱਜ ਆਪਣੇ ਨਵੇਂ ਕੁੜਤੇ ਪਜਾਮੇ ਪਾ ਕੇ ਪਾਣੀ ਵਿੱਚ ਤੁਰੇ ਫਿਰਦੇ ਨੇ। ਮੁੱਖ ਮੰਤਰੀ ਬਣਨ ਦੇ ਲਾਲਸਾ ਦੇ ਵਿੱਚ ਬਹੁਤ ਸਾਰੇ ਲੀਡਰ ਕਾਂਗਰਸ ਦੇ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਤਾਂ ਫਰਜ਼ ਬਣਦਾ ਹੈ ਕਿਉਂਕਿ ਉਹ ਸਰਕਾਰ ਦੇ ਵਿੱਚ ਨੇ। ਉਹਨਾਂ ਨੇ ਜਿਹੜਾ ਰਾਹਤ ਸਮੱਗਰੀ ਪਹੁੰਚਾਉਣੀ ਜਾਂ ਲੋਕਾਂ ਦੇ ਸਾਰ ਲੈਣੀ, ਉਹ ਤਾਂ ਉਹਨਾਂ ਦੀ ਡਿਊਟੀ ਹੈ, ਪਰ ਦੂਸਰੀਆਂ ਪਾਰਟੀਆਂ ਦੇ ਲੋਕ ਵਰ੍ਹਦੇ ਮੀਂਹ ਦੇ ਵਿੱਚ ਜੋ ਆਪਣੀ ਰਾਜਨੀਤੀ ਖੇਡ ਰਹੀਆਂ ਨੇ। ਸੋ ਅਸੀਂ ਤੁਹਾਨੂੰ ਅੱਜ ਸਭ ਤੋਂ ਪਹਿਲਾਂ ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੀਆਂ ਪੱਚੀ ਵਿਧਾਨ ਸਭਾ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਉੱਥੇ ਜਿਹੜਾ ਕਿ ਬਿਲਕੁਲ ਜੋ ਅੱਜ ਦੀ ਸਥਿਤੀ ਦੇ ਵਿੱਚ ਦੇਖਿਆ ਜਾਵੇ ਤਾਂ ਉੱਥੇ ਬਹੁਤ ਪਿਛ ਪਛੜ ਚੁੱਕੀ ਹੈ, ਕਿਉਂਕਿ ਉੱਥੇ ਮਾਝੇ ਦੇ ਵਿੱਚ ਨਵੀਂ ਬਣੀ ਪਾਰਟੀ ਖੇਤਰੀ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਤੇ ਦੂਸਰੇ ਪਾਸੇ ਅਕਾਲੀ ਦਲ ਵਾਰਸ ਪੰਜਾਬ, ਉਹ ਪੂਰੀ ਤਰ੍ਹਾਂ ਹਾਵੀ ਹੋ ਚੁੱਕੇ ਨੇ। ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਤਰਨ ਤਾਰਨ ਦੀ ਜਿਮਨੀ ਚੋਣ ਜੇਕਰ ਜਿੱਤ ਲਈ ਜਾਂਦੀ ਹੈ ਤਾਂ ਮਾਝੇ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਬਹੁਤ ਜ਼ਿਆਦੀਆਂ ਸੀਟਾਂ ਲੈ ਕੇ ਜਾਵੇਗਾ। ਪੱਚੀ ਦੇ ਵਿੱਚੋਂ ਘੱਟੋ ਘੱਟ ਵੀ ਅਕਾਲੀ ਦਲ ਵਾਰਸ ਪੰਜਾਬ ਪੰਦਰਾਂ ਸੀਟਾਂ ਲਿਜਾ ਸਕਦਾ ਹੈ, ਜੋ ਪੰਥਕ ਪਾਰਟੀ ਦੇ ਤੌਰ ਤੇ। ਔਰ ਇਸ ਦੇ ਨਾਲ ਹੀ ਕਾਂਗਰਸ ਵੀ ਮਾਝੇ ਦੇ ਵਿੱਚ ਆਪਣਾ ਚੰਗਾ ਪ੍ਰਭਾਵ ਦਿਖਾ ਰਹੀ ਹੈ। ਕਾਂਗਰਸ ਦੇ ਜਿਹੜੇ ਸਾਫ਼ ਸੁਥਰੀ ਛਵੀ ਵਾਲੇ ਲੀਡਰ ਨੇ, ਮਾਝੇ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ। ਔਰ ਸੱਤਾਧਾਰੀ ਪਾਰਟੀ ਦੇ ਵਿੱਚ ਵੀ ਜੋ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਾਂ ਉੱਥੇ ਜਿਹੜੇ ਟਰਾਂਸਪੋਰਟ ਮੰਤਰੀ ਜਾਂ ਈਟੀਓ ਜਿਹੜੇ ਹਰਭਜਨ ਸਿੰਘ, ਇਹ ਵੀ ਮਾਝੇ ਦੇ ਵਿੱਚ ਆਪਣਾ ਪ੍ਰਭਾਵ ਰੱਖ ਰਹੇ ਨੇ, ਜਿਹੜੇ ਕਿ ਜਾ ਰਹੇ ਨੇ। ਪਰ ਲੋਕਾਂ ਦਾ ਕਿਤੇ ਨਾ ਕਿਤੇ ਗੁੱਸਾ ਵੀ ਦੇਖਣ ਨੂੰ ਮਿਲ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਤੇ ਦੋ ਵਾਰ ਜਿਹੜੇ ਲੋਕ ਹੜ੍ਹਾਂ ਦੀ ਮਾਰ ਝੱਲ ਚੁੱਕੇ ਨੇ, ਤੇਈ ਦੇ ਵਿੱਚ ਵੀ ਹੜ੍ਹ ਆਇਆ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਉਂ ਨਹੀਂ ਇਸ ਪਾਸੇ ਧਿਆਨ ਦਿੱਤਾ, ਬੰਨ੍ਹ ਕਿਉਂ ਨਹੀਂ ਮਜ਼ਬੂਤ ਕੀਤੇ? ਭਾਵੇਂ ਕੁਦਰਤੀ ਕਰੋਪੀ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਸੀ। ਸੋ ਆਮ ਆਦਮੀ ਪਾਰਟੀ ਮਾਝੇ ਦੇ ਵਿੱਚੋਂ ਜਿਹੜੀ ਹੈ ਕਿ ਪੰਜ ਤੋਂ ਸੱਤ ਸੀਟਾਂ ਜਿੱਤ ਸਕਦੀ ਹੈ, ਜੋ ਅੱਜ ਦੇ ਸਥਿਤੀ ਦੇ ਮੁਤਾਬਕ। ਔਰ ਕਾਂਗਰਸ ਵੀ ਜਿਹੜੀ ਮਾਝੇ ਦੇ ਵਿੱਚ ਜਿਹੜੀ ਆਪਣਾ ਚੰਗਾ ਆਧਾਰ ਬਣਾ ਰਹੀ ਹੈ, ਮਾਝੇ ਦੇ ਵਿੱਚ ਜਿਹੜਾ ਕਿ ਕਾਂਗਰਸ ਨੂੰ ਵੀ ਪੰਜ ਤੋਂ ਸੱਤ ਸੀਟਾਂ ਮਿਲ ਸਕਦੀਆਂ ਨੇ, ਜੋ ਅੰਮ੍ਰਿਤਸਰ, ਗੁਰਦਾਸਪੁਰ ਤੇ ਨਾਲ ਤਰਨ ਤਾਰਨ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਇੱਕ ਦੋ ਦੋ ਸੀਟਾਂ ਜਿਹੜੀਆਂ ਮਿਲਣ ਦੇ ਆਸਾਰ ਨੇ। ਔਰ ਇਸ ਦੇ ਨਾਲ ਹੀ ਮਾਲਵੇ ਦੇ ਵਿੱਚ ਗੱਲ ਕਰੀਏ ਤਾਂ ਕਾਂਗਰਸ ਦਾ ਪ੍ਰਭਾਵ ਵੱਧਦਾ ਜਾ ਰਿਹਾ ਹੈ। ਮਾਲਵੇ ਦੇ ਦੋ ਜ਼ਿਲ੍ਹੇ ਛੱਡ ਕੇ ਫਾਜ਼ਿਲਕਾ, ਫਿਰੋਜ਼ਪੁਰ ਤੇ ਉਸ ਤੋਂ ਬਾਅਦ ਫਰੀਦਕੋਟ, ਬਾਕੀ ਸਾਰਾ ਹੀ ਕਾਂਗਰਸ ਦਾ ਜਿਹੜਾ ਕਿ ਪ੍ਰਭਾਵ ਹੈਗਾ। ਕਾਂਗਰਸ ਆਪਣਾ ਚੰਗਾ ਪ੍ਰਭਾਵ ਦਿਖਾ ਸਕਦੀ ਹੈ, ਕਿਉਂਕਿ ਫਿਰੋਜ਼ਪੁਰ ਤੇ ਫਾਜ਼ਿਲਕਾ ਅਕਾਲੀ ਦਲ ਹਮੇਸ਼ਾ ਹੀ ਇੱਥੇ ਜਿੱਤਦਾ ਰਿਹਾ। ਅਕਾਲੀ ਦਲ ਨੂੰ ਜਿਹੜਾ ਕਿ ਇਹਨਾਂ ਦੋ ਜ਼ਿਲ੍ਹਿਆਂ ਵਿੱਚ ਹੀ ਚੰਗੀ ਜਿਹੜੀ ਸਥਿਤੀ ਹੈਗੀ ਅਕਾਲੀ ਦਲ ਦੀ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਲੋਕ ਅੱਜ ਯਾਦ ਕਰ ਰਹੇ ਨੇ, ਜਿਵੇਂ ਬਾਰਡਰ ਦੇ ਉੱਪਰ ਜਾ ਰਹੇ ਨੇ। ਸੋ ਇਸ ਦੇ ਨਾਲ ਹੀ ਸੱਤਾਧਾਰੀ ਪਾਰਟੀ ਵੀ ਮਾਲਵੇ ਦੇ ਵਿੱਚ ਆਪਣਾ ਅਸਰ ਦਿਖਾ ਸਕਦੀ ਹੈ, ਕਿਉਂਕਿ ਮਾਲਵੇ ਵਾਲੇ ਪਾਸੋਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਚੰਗੀ ਸਪੋਰਟ ਹੋਈ ਸੀ ਆਮ ਆਦਮੀ ਪਾਰਟੀ ਦੀ, ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਸੀ। ਪਰ ਹੁਣ ਉਹ ਵਾਲਾ ਸਥਿਤੀ ਤਾਂ ਨਹੀਂ ਰਹੇਗੀ, ਪਰ ਆਮ ਆਦਮੀ ਪਾਰਟੀ ਨੂੰ ਮਾਲਵੇ ਦੇ ਵਿੱਚ ਵੀਹ ਤੋਂ ਪੱਚੀ ਸੀਟਾਂ ਮਿਲ ਸਕਦੀਆਂ ਨੇ, ਜੋ ਮਾਲਵੇ ਦੀ ਸਥਿਤੀ ਅੱਜ ਦੀ ਬਿਆਨ ਕਰ ਰਹੀ ਹੈ। ਸੋ ਦੂਸਰੇ ਪਾਸੇ ਕਾਂਗਰਸ ਵੀ ਘੱਟੋ ਘੱਟ ਮਾਲਵੇ ਦੇ ਵਿੱਚੋਂ ਵੀਹ ਤੋਂ ਪੱਚੀ ਸੀਟਾਂ ਬਰਾਬਰ ਸਥਿਤੀ ਦੇ ਵਿੱਚ ਨੇ ਆਮ ਆਦਮੀ ਪਾਰਟੀ ਔਰ ਕਾਂਗਰਸ। ਅਕਾਲੀ ਦਲ ਜਿਹੜਾ ਕਿ ਆਪਣੀ ਪਹਿਲਾਂ ਨਾਲੋਂ ਸਥਿਤੀ ਸੁਧਾਰ ਰਿਹਾ ਹੈ, ਅਕਾਲੀ ਦਲ ਨੂੰ ਜਿਹੜਾ ਕਿ ਲਗਭਗ ਦਸ ਸੀਟਾਂ ਜ਼ਰੂਰ ਮਿਲਣਗੀਆਂ। ਉੱਥੇ ਬੀਜੇਪੀ ਜਿਹੜੀ ਇਹ ਵੱਡਾ ਪੱਤਾ ਖੇਡ ਰਹੀ ਹੈ। ਬੀਜੇਪੀ ਕਹਿੰਦੀ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਕਾਂਗਰਸ ਤੋਂ ਆਮ ਆਦਮੀ ਪਾਰਟੀ ਨੇ ਸੱਤਾ ਹਾਸਲ ਕੀਤੀ, ਤਿੰਨ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਪਹਿਲੀ ਵਾਰ ਕਾਂਗਰਸ ਨਾਲ ਗੱਠਜੋੜ ਕਰਕੇ ਬਣੀ ਔਰ ਉਸ ਤੋਂ ਬਾਅਦ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਗਈ। ਸੱਤਰ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਸਤਾਹਠ ਸੀਟਾਂ ਮਿਲੀਆਂ, ਜਿਵੇਂ ਪੰਜਾਬ ਦੇ ਵਿੱਚ ਬਾਨਵੇਂ ਮਿਲ ਗਈਆਂ। ਔਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਦੋਂ ਫਿਰ ਤੀਸਰੀ ਵਾਰ ਸਰਕਾਰ ਬਣਾਉਣੀ ਚਾਹੀ ਤਾਂ ਫਿਰ ਸੀਟਾਂ ਘਟ ਗਈਆਂ, ਜਿਹੜੀਆਂ ਉਹਨਾਂ ਨੂੰ ਤਰੇਹਠ ਸੀਟਾਂ ਮਿਲ ਗਈਆਂ। ਸੋ ਚੌਥੀ ਵਾਰ ਜਦੋਂ ਆਮ ਆਦਮੀ ਪਾਰਟੀ ਚੋਣ ਲੜੀ ਤਾਂ ਬਿਲਕੁਲ ਸੁਪੜਾ ਸਾਫ਼ ਹੋ ਗਿਆ, ਬੀਜੇਪੀ ਨੂੰ ਲੋਕਾਂ ਨੇ ਬਹੁਮਤ ਦੇ ਦਿੱਤਾ। ਇਸੇ ਤਰ੍ਹਾਂ ਹੀ ਪੰਜਾਬ ਨੂੰ ਵੀ ਦੇਖਿਆ ਜਾ ਰਿਹਾ ਹੈ। ਪੰਜਾਬ ਵਿੱਚ ਕਾਂਗਰਸ ਤੋਂ ਆਮ ਆਦਮੀ ਪਾਰਟੀ ਨੇ ਸੱਤਾ ਲਈ। ਹੁਣ ਪੰਜਾਬ ਦੇ ਵਿੱਚ ਬੀਜੇਪੀ ਇਹੀ ਫਾਰਮੂਲਾ ਅਪਣਾ ਰਹੀ ਕਿ ਦਿੱਲੀ ਵਾਂਗੂ ਪੰਜਾਬ ਵਿੱਚ ਵੀ ਜਿਹੜਾ ਉਹ ਫਾਰਮੂਲਾ ਚੱਲ ਸਕਦਾ ਹੈ। ਦਿੱਲੀ ਵਿੱਚ ਵੀ ਬੀਜੇਪੀ ਜਿਹੜੀ ਇਹਨੇ ਘੱਟੋ ਘੱਟ ਵੀ ਪੰਜਾਹ ਸੀਟਾਂ ਤੇ ਜਿੱਤ ਪ੍ਰਾਪਤ ਕਰ ਸਕਦੀ ਹੈ। ਬੀਜੇਪੀ ਆਪਣੇ ਨਾਲ ਜਿਹੜਾ ਕਿ ਅਕਾਲੀ ਦਲ ਨੂੰ ਗੱਠਜੋੜ ਕਰਕੇ ਸਰਕਾਰ ਬਣਾਉਣ ਦੇ ਆਸਾਰ ਬਣਦੇ ਜਾ ਸਕਦੇ ਨੇ। ਜੇਕਰ ਅਕਾਲੀ ਭਾਜਪਾ ਇਕੱਠੀਆਂ ਹੋ ਜਾਣ ਤਾਂ ਬੀਜੇਪੀ ਔਰ ਅਕਾਲੀ ਭਾਜਪਾ ਸਰਕਾਰ ਬਣ ਸਕਦੀ ਹੈ। ਸੋ ਇਸ ਨੂੰ ਲੈ ਕੇ ਬੀਜੇਪੀ ਵੱਲੋਂ ਬੜਾ ਸੋਚ ਸਮਝ ਕੇ ਕਦਮ ਰੱਖੇ ਜਾ ਰਹੇ ਨੇ। ਕੋਈ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ, ਨਾ ਹੀ ਕੋਈ ਆਪਣਾ ਸੀਐਮ ਚਿਹਰਾ ਐਲਾਨਿਆ ਜਾ ਰਿਹਾ, ਨਾ ਹੀ ਕੋਈ ਹਲਕੇ ਵਾਈਜ਼ ਕਿਸੇ ਵੱਡੇ ਲੀਡਰ ਨੂੰ ਆਗੂ ਬਣਾਇਆ ਜਾ ਰਿਹਾ ਹੈ। ਸੋ ਬੀਜੇਪੀ ਔਰ ਅਕਾਲੀ ਭਾਜਪਾ ਗੱਠਜੋੜ ਹੋਣ ਦੀ ਵੀ ਪੂਰੀ ਸੰਭਾਵਨਾ ਹੈ। ਸੋ ਦੋ ਹਜ਼ਾਰ ਸਤਾਈ ਨੂੰ ਲੈ ਕੇ ਅੱਜ ਜੋ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਿਆ ਹੋਇਆ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਮਾਝੇ ਤੇ ਮਾਲਵੇ ਦੁਆਬੇ ਦੇ ਵਿੱਚ ਘੱਟੋ ਘੱਟ ਵੀ ਕਾਂਗਰਸ ਜਿਹੜੀ ਹੈ ਉਹ ਚਾਲੀ ਤੋਂ ਪੰਤਾਲੀ ਸੀਟਾਂ ਲੈ ਸਕਦੀ ਹੈ ਔਰ ਬੀਜੇਪੀ ਅਕਾਲੀ ਦਲ ਜੇ ਗੱਠਜੋੜ ਹੁੰਦਾ ਹੈ ਤਾਂ ਸਰਕਾਰ ਬਣਾਉਣ ਦੇ ਨੇੜੇ ਜਾ ਸਕਦੀ ਹੈ ਔਰ ਆਮ ਆਦਮੀ ਪਾਰਟੀ ਨੂੰ ਪੱਚੀ ਤੋਂ ਤੀਹ ਸੀਟਾਂ ਮਿਲ ਸਕਦੀਆਂ ਨੇ, ਜੋ ਫਾਈਨਲੀ ਦੋ ਹਜ਼ਾਰ ਸਤਾਈ ਦਾ ਜਿਹੜਾ ਅੱਜ ਦਾ ਸਰਵਾ ਦੱਸ ਰਿਹਾ ਹੈ। ਔਰ ਇੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਜੇਕਰ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਦਾ ਜਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਉਹਨਾਂ ਦਾ ਗੱਠਜੋੜ ਹੁੰਦਾ ਤਾਂ ਪੰਜ ਤੋਂ ਸੱਤ ਸੀਟਾਂ ਅਕਾਲੀ ਦਲ ਵਾਰਸ ਪੰਜਾਬ ਵੀ ਲਿਜਾ ਸਕਦਾ ਹੈ। ਅਕਾਲੀ ਦਲ ਵਾਰਸ ਪੰਜਾਬ ਨੂੰ ਮਾਝੇ ਦੇ ਵਿੱਚੋਂ ਹੀ ਬਹੁਤ ਵੱਡੀ ਲੀਡ ਮਿਲ ਸਕਦੀ ਹੈ। ਕਿੰਨੇ ਮਿੰਟ ਦੀ?